ਸਮਰਾਲਾ ਦੇ ਨਜ਼ਦੀਕ ਸਰੰਦ ਨਹਿਰ ਕਿਨਾਰੇ ਪਿੰਡ ਗੜੀ ਤਰਖਾਨਾ ਵਿਖੇ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਅੱਗ ਲੱਗਣ ਨਾਲ ਭੰਬੜ ਮਚ ਗਏ ਜਿਸ ਵਿੱਚ ਇਨ੍ਹਾਂ ਝੁੱਗੀਆਂ 'ਚ ਰਹਿੰਦੇ ਪਰਿਵਾਰਾਂ ਦੇ ਸਾਰੇ ਕੱਪੜੇ ਸਮਾਨ ਨਕਦੀ ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰ੍ਹਾਂ ਝੋਲਸ ਕੇ ਮਰ ਗਏ ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਵਿੱਚ ਬਣੀਆਂ ਦੋ ਦੁਕਾਨਾਂ ਵੀ ਸੜ ਕੇ ਸੁਆਹ ਹੋ ਗਈਆਂ ਜਿਸ ਵਿੱਚ ਇੱਕ ਦਰਜੀ ਦੀ ਦੁਕਾਨ ਸੀ ਜਿਸ ਵਿੱਚ ਪਿਆ ਲੱਖਾਂ ਰੁਪਏ ਦਾ ਕੱਪੜਾ ਸੜ ਕੇ ਸੁਆਹ ਹੋ ਗਿਆ ਤੇ ਦੂਜੀ ਕਿਰਿਆਨੇ ਦੀ ਦੁਕਾਨ ਸੜ ਕੇ ਸੁਆਹ ਗਈ ਉੱਥੇ ਹੀ ਇਨ੍ਹਾਂ ਗਰੀਬਾਂ ਦੇ ਸਿਰ ਤੇ ਨਾ ਛੱਤ ਰਹੀ ਨਾ ਖਾਣ ਨੂੰ ਰਾ ਨੇ اپیل ਕੀਤੀ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਦਰਸ਼ੀ ਦਰਸ਼ੀ ਜਿਹੜੀ ਰਾਤ ਤੱਕ ਲੱਗੀ ਆ ਹਾਂਜੀ ਕਿੰਨੇ ਕ ਵਜੇ ਲੱਗੀ ਜੀ ਇਹ ਇਹ 12 ਵਜੇ ਤੋਂ 10 ਵਜੇ ਤੱਕ ਲੱਗਣੀ ਸੀ ਤੇ ਕਿੰਨਾ ਕ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤਾਂ ਕਾਫੀ ਹੋ ਗਿਆ ਜੀ ਜਾਨਵਰ ਸਭ ਨੁਕਸਾਨ ਹੈ ਨੁਕਸਾਨ ਹੈ ਤੇ ਕੀ ਡੰਗਰ ਡੰਗਰ ਕਿੰਨੇ ਡੰਗਰ ਵੀ ਜੀ ਆ ਬੱਕਰੀ ਵੀ ਹੈ ਕਿਰਾਨੇ ਦੀ ਦੁਕਾਨ ਵੀ ਹੈ ਕਪੜੇ ਦੀ ਦੁਕਾਨ ਆ ਜੀ ਸਭ ਧੱਕ ਦੇ ਤੇ ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀ ਤੇ ਮੇਰਾ ਕੱਲ 12 ਚ ਕਰੀਬ 20 ਪਰਿਵਾਰ ਰਹਿੰਦੇ ਨੇ 25 ਕਿੰਨੀਆਂ ਝੁੱਗੀਆਂ ਸੀ ਰ ਝੁੱਗੀ 15 16 ਸੀ ਤੇ ਉਹ ਚ ਬੱਚੇ ਵਗੈਰਾ ਕਿੰਨੇ ਕਿੰਨੇ ਆ ਬੱਚੇ ਤੇ ਮੇਰਾ ਕਿ 20 ਕੇ ਬੱਚੇ ਵੀ ਹੋਣੇ ਟੋਟਲ ਕਿੰਨੇ ਕਿ ਮੈਂਬਰ ਸੀ ਕੋਈ 35 ਮੈਂਬਰ ਤੇ ਨੁਕਸਾਨ ਕੀ ਕੀ ਹੋਇਆ ਵਾ ਨੁਕਸਾਨ ਡੰਗਰ ਮੜ ਗਿਆ ਜੀ ਜਾਨਵਰ ਦਾ ਨੁਕਸਾਨ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਨਹੀਂ ਆ ਕੋਈ ਜਾਨਵਰ ਸਾਰੇ ਮਰ ਗਏ ਤੇ ਤੁਹਾਨੂੰ ਕੋਈ ਸ਼ੱਕ ਵਗੈਰਾ ਕਿਸੇ ਤੇ ਸਾਡੇ ਸਾਡੇ ਸਣੀ ਦੇ ਉੱਪਰ ਹੈ ਮੈਂ ਕੋਈ ਗੱਲ ਜ਼ਰੂਰੀ ਹੈ ਯਾਰ ਤੇ ਤੁਸੀਂ ਵੀ ਕਿੰਨੀ ਦੇਰ ਤੋਂ ਰਹਿ ਰਹੇ ਹੋ ਇਹ ਸਾਨੂੰ ਹੋ ਗਿਆ 17 ਸਾਲ ਹੋ ਗਏ 17 ਸਾਲ ਤੋਂ ਰਹਿ ਇਹਦਾ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਸੀ ਤੁਸੀਂ ਹਾਂਜੀ ਕਿਰਾਇਆ ਦੇ ਰਹੇ ਹਾਂ ਕੌਣ ਲੈਂਦਾ ਸੀ ਕਿਰਾਇਆ ਤੁਹਾਨੂੰ ਯਾਰ ਇਹ ਜਗ੍ਹਾ ਦਾ ਮਾਲਕ ਆ ਭਟਨਕੌਰ ਹਾਂਜੀ ਸਰ ਮੇਰਾ ਨਾਮ ਸਤਾਰਾ ਮੁਖਿਆ ਹੈ सीताराम जी आगे रात कितने बजे के लगी है ये सर जी मैं जब मुझे फोन गया मैं दो बजे रात को यहाँ हो चुका था यहाँ पर बहुत कुछ जब मैं अपने दुकान तरफ गया तो मेरे दुकान भी सुहा हो गया था मैं दर्जी काम करता हूं साथ में रेडीमेड कपड़ा ही बेचता हूं टोटल मेरे सारे तीन लाख से ऊपर मेरा नुकसान हो चुका है सर मेरा दुकान में कुछ भी नहीं बचा है ते की लग था सर ये लगाया गया है आग। की आगे शक जी शक यहाँ पे है एक सनी नाम का व्यक्ति है उनके शक है ते प्रशासन वालों कोई आया को नहीं सर पसा, अभी तो पत्रकार ही जैसे आप सब आए अभी पत्रकार सब आ रहे हैं तो मेरी सदा जो भी के, जो सरकार से मेरी विनती है निवेदन है कि हम सब गरीब आदमी के लिए वो हेल्प करे प्रशासन वालों कोई नहीं आया उधर नहीं अभी नहीं कोई आया सर। ते की तो की कहना चाहूंगा सर जी हम यही चाहते हैं कि हम जो गरीब मजदूर हैं जो मैं दर्जी काम करता तो मेरा यही साधन था कमाने का इसी से हम अपने बच्चे को पालते हैं ये हमारा बंद हो गया ਅਬ ਹਮ ਕੈਸੇ ਹਮ ਚਲenge ਤੇ ਇਹ ਜਗਾ ਕੀ ਦੀ ਸੀ ਇਹ ਇਹ ਜਗਾ ਜੀ ਭਜਨ ਭਜਨ ਕੋਰ ਕੋਰ ਤੁਸੀਂ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਹੋ ਹਾਂ ਜੀ ਕਿਰਾਇਆ ਅਰਵਿੰਦ ਸਾਹਨੀ ਜੀ ਕੀ ਹੋ ਯਾਰ ਇਹ ਰਾਤ 12 ਵਜੇ ਦੀ ਗੱਲ ਹੈ ਜੀ ਇਹ ਅੱਗ ਲੱਗਿਆ ਨਹੀਂ ਅੱਗ ਲਾ ਗਿਆ ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਣਾ ਤਾਜੀ ਮਹੱਲੇ ਹਟਾ ਦੇਣਾ ਸਾਰੇ ਇਸ ਵਜੇ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ ਯਹਾਂ ਪਰ ਡੰਗਰ ਪਸ਼ੂ ਸਾਰੇ ਚਲਾ ਗਿਆ ਉਹਨੇ ਦੁਸ਼ਮਣੀ ਨਾਲ ਅੱਗ ਲਾਇਆ ਗਿਆ ਇਨਾ ਗਰੀਬਾਂ ਦਾ ਹੱਲ ਦੇਖ ਲਓ ਕੀ ਹਾਲ ਹੋਇਆ ਆ ਨਾ ਕੱਪੜੇ ਬੱਚਿਆ ਨਾ ਕੁਛ ਬੱਚਿਆ ਨਾ ਭੰਡੇ ਬੱਚਿਆ ਕੁਝ ਵੀ ਨਹੀਂ ਬੱਚਿਆ ਇਹ ਦੇਖੋ ਤੁਹਾਨੂੰ ਕਿਤੇ ਸ਼ੱਕ ਕੀਤੇ ਜੀ ਸ਼ੱਕ ਜੇ ਜਿੱਥੇ ਇਹ ਬੰਦਾ ਜਿਹੜਾ ਰਹਿੰਦਾ ਇੱਕ ਬੰਦੇ ਦੇ ਸ਼ੱਕ ਹੈ ਉਹਨਾਂ ਦਾ ਇੱਕ ਬੰਦੇ ਦਾ ਸ਼ੱਕ ਹੈ ਉਹ ਬੰਦੇ ਕੋਲ ਗਿਆ ਫੁਲੀ ਸ਼ਾਸਨ ਵੀ ਨਹੀਂ ਕੀਤਾ ਇਹਨਾਂ ਨੇ ਜੇ ਥਾਣੇ ਗਿਆ ਥਾਣੇ ਵੀ ਕਹਿੰਦਾ ਅਸੀਂ ਰਿਪੋਰਟ ਨਹੀਂ ਲਿਖਣਾ ਇਹ ਤੁਹਾਡੇ ਪਿੰਡ ਦਾ ਹੱਲ ਕਰੂਗਾ ਜਦ ਆਪਾਂ ਥਾਣੇ ਗਏ ਥਾਣੇ ਵਾਲੇ ਤਾਂ ਹੱਲ ਕਰਨਾ ਚਾਹੀਦਾ ਸਾਰੇ ਦਾ ਕਿ ਭਾਈ ਇਹ ਗਰੀਬਾਂ ਦਾ ਇਹ ਹਾਲ ਜੁੱਗੀ ਬਣਿਆ ਕਿ ਸ਼ਮਸ਼ਾਨ ਬਣਾ ਘਰ ਬੜਾ ਦਿਆ ਇਹ ਤੇ ਕਿੰਨੇ ਡੰਗੜਾ ਨੁਕਸਾਨ ਹੋਇਆ ਡੰਗੜਾ ਤਾਂ 6-7 ਪਕੜੀਆਂ ਚੱਲ ਗਿਆ ਜੀ ਇੱਕ ਡੰਗੜ ਜਲ ਗਿਆ ਬਾਕੀ ਜਿਤਨਾ ਭੰਡੇ ਸੀਗਾ ਤੇ ਕੰਬਲ ਸੀਗਾ ਕੱਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ ਸਾਰੇ ਜਲ ਗਿਆ ਇਹ ਦੁਕਾਨ ਦਾ ਵੀ ਹਲ ਵੀ ਕੋਈ ਨਹੀਂ ਸੁਣਾਇਆ ਜੀ ਖਾਣੇ ਵੀ ਗਿਆ ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਤੇ ਕੀ ਹੁਣ ਕੀ ਮੰਗ ਕਰਦੋਂ ਪ੍ਰਸ਼ਾਸਨ ਤੋਂ ਅਸੀਂ ਮੰਗ ਇਹ ਕਰਦੇ ਹਾਂ ਇਹ ਗਰੀਬ ਦਾ ਹੱਲ ਕੜੇ ਕਿ ਕੱਪੜਾ ਦੇਵੇ ਲੱਤਾ ਦੇਵੇਗਾ ਇਹਨਾਂ ਦਾ ਹੱਲ ਦੇਵੇ ਘੜ ਚੱਲ ਗਿਆ ਉਹਨਾਂ ਦਾ ਕੜਮ ਵਾਲੀ ਜੀ ਸ਼ਾਸਨ ਕਢੇ ਗਰੀਬਾਂ ਤੇ ਜਿਹੜਾ ਕੰਮ ਕਰ ਦੁਕਾਨ ਤੇ ਉਹਨਾਂ ਦਾ ਵੀ ਮਦਦ ਕਰੇ ਇੱਕ ਮਿੰਟ ਜਿਹੜਾ ਵੀ ਹੈਗਾ ਇੱਥੇ ਝੱਲਿਆ ਆ ਜਿੱਦਾ ਵੀ ਗਰੀਬਾਂ ਦਾ ਝੱਲਿਆ 10-15 ਘਰ ਹੈਗਾ ਇਹਨਾਂ ਦਾ ਸਾਰੇ ਇਹਦੇ ਹੱਲ ਕੀਤਾ ਜਾਵੇ ਇੱਕ ਇੱਧਰ ਦੁਕਾਨ ਹੈ ਇੱਕ ਘਰ ਹੈਗਾ ਇਹਨਾਂ ਦਾ ਸਾਰੇ ਹੱਲ ਕੀਤਾ ਜਾਵੇ ਸਰ ਹੋਰ ਇਹਦਾ ਇਹਨਾਂ ਗਰੀਬਾਂ ਦਾ ਕੋਈ ਮੰਗ ਨਹੀਂ ਆ ਇਹਨਾਂ ਦਾ ਹੱਲ ਕੀਤਾ ਜਾਵੇ ਬਸ ਤੁਸੀਂ ਉਰੇ ਆ ਰਹੇ ਹੋ ਕੀ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗੰਦਾ ਕੀ ਕਾਰਨ ਹੈ ਮੇਰਾ ਵੀ ਵੀਰ ਦੀ ਘਰ ਉਰੇ ਆ ਅਸੀਂ ਵੀ ਰਾਤ ਦੇ 12 ਵਜੇ ਦੇ ਜਾਗਦੇ ਪਏ ਹਾਂ ਕੀ ਕਾਰਨ ਮੰਨਦੇ ਹੋ ਅੱਗ ਲੱਗੰਦੇ ਵੀਰ ਜੀ ਜਸਟ ਹੰਤਾ ਸੁੱਟੇ ਆ ਉਸ ਟਾਈਮ ਤਾਂ ਲਟਾ ਚੱਲਦੀਆਂ ਪਈਆਂ ਸੀ ਉੱਚਾ ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾ ਅਸੀਂ ਇਹਨਾਂ ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਕਿ ਪਰ ਮੈਂ ਇਹਨਾਂ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਇਹ ਵਿੱਚ ਸਾਰਾ ਕੁਝ ਪਾਂਡਾ ਠੀਕਰ ਸਭ ਕੁਝ ਫੋਕੇ ਸਵਾ ਹੋ ਗਿਆ ਵਾ ਹਾਂਜੀ ਜੀ ਚਾਹ ਬੋਲ ਮੈਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਬਸ ਇਹ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਅਸਟਮ ਤਨ ਦੇ ਕੱਪੜੇ ਹੀ ਨੇ ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈ ਜਿਹੜੇ ਤਨ ਤੇ ਉੱਪਰ ਕੱਪੜੇ ਪਾਏ ਆ ਕਿਉਂਕਿ ਹੁਣ ਠੰਡ ਦਾ ਟਾਈਮ ਆ ਬਹੁਤ ਔਖਾ ਵਾ ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਰੀ ਕੱਟ ਲਈ ਹੈ ਪਵਿੱਤਰ ਸਿੰਘ ਜੀ ਐਸਚਓ ਮਛੀਵੜਾ ਸਾਹਿਬਾ ਸਾਹਿਬਾ ਲਾਦੋ ਅਸੀਂ ਰਾਤ ਦੇ ਇੱਥੇ ਆ ਜੀ ਸਾਡੇ ਕੋਲ 1 ਵਜੇ ਦੀ ਗੱਲ ਹੈ ਜੀ ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਘੁੱਗਿਆਂ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ ਹੋਰ ਮੱਜਾਂ ਸੀ ਇੱਥੇ ਇਹਨਾਂ ਦੇ ਡੰਗਰ ਪਸ਼ੂ ਸੀ ਜਿੰਨਾ ਹੋ ਸਕੇ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਝ ਚਾਰ ਬੱਕਰੀਆਂ ਇੱਕ ਦੋ ਤੇ ਕੁਝ ਇਹਨਾਂ ਘਰੇਲੂ ਸਮਾਨ ਉਸ ਤੋਂ 15-16 ਝੁੱਗੀਆਂ ਨੇ ਜੀ ਜਿਹੜੀਆਂ ਜਲਕੀਆਂ ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਜਲ ਗਿਆ ਕਿੰਨੇ ਪਰਿਵਾਰ ਰਹਦੇ ਸੀ 16 ਪਰਿਵਾਰ ਨੇ ਜੀ ਉਸ ਦੇ ਇੱਥੇ ਕਿ ਨੁਕਸਾਨ ਇਹਦਾ ਕਿ ਨਕਲ ਕਰੀ ਲੁੱਟਾ ਸਮਾਨ ਸਾਰਾ ਹੀ ਹੋ ਗਿਆ ਇਹਨਾ ਨੁਕਸਾਨ ਤੇ ਇੱਕ ਸਨੀ ਦੇ ਨਾਮ ਦੇ ਕਿਸੇ ਸ਼ਖਸ ਦੇ ਇਲਜ਼ਾਮ ਲਾ ਰਹੇ ਨੇ ਕਿਵੇਂ ਦੇ ਦੇਣ ਜੀ ਤੁਸੀਂ ਉਹਨੂੰ ਦੇਖੋ ਜੀ ਜੇ ਇਹ ਸਾਨੂੰ ਜੋ ਨੋਟਿਸ ਦੇਣਗੇ ਪੂਰੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਲੇ ਅੰਦਰ ਹੋਊਗੀ